ਅੱਜ ਤੇਲ ਹੀ ਲਾਈ ਜਾਣਾ ਵਾ। ਇਹ ਬੋਲੀਏ ਆ ਕੀ ਨਹੀਂ ਵੇਖ ਲਾ ਕਿਤੇ ਹੈਗਾ ਕਿਤੇ ਕਿਤੇ ਧੁੱਪੇ ਬੈਠੀਆਂ, ਕਿਤੇ ਮੰਜੀ ਨਹੀਂ ਸਾਵੇਂ ਹੋਈ ਇਹਨਾਂ ਕੋ।
ਹਾਏ ਹਾਏ ਮੰਮੀ, ਸਾਨੂੰ ਪਤਾ ਨਹੀਂ ਲੱਗਾ ਕਮਲੀਆਂ ਨੂੰ। ਧੁੱਪ।
ਪਤਾ ਲੱਗਣਾ ਚਾਹੀਦਾ, ਨਾ ਇਹਨੂੰ ਪਤਾ ਲੱਗਦਾ ਨਾ ਤੈਨੂੰ ਲੱਗਦਾ। ਹੈਂ, ਅੱਜ ਇਹਨਾਂ ਪਕਾਉਣਾ ਨਹੀਂ ਕੋਹਾ
ਕੀ ਆਂਦੀ ਆ ਮੰਮੀ? ਸੁਣ ਨੀ ਡਿਆ।
ਮੰਮੀ, ਇਹਦੇ ਨਾਲ ਮੱਥਾ ਨਾ ਮਾਰ, ਇਹਨੂੰ ਨੀ ਸੁਣਨਾ। ਮੰਮੀ ਕਹਿੰਦੀ ਸਬਜ਼ੀ ਧਰਨੀ ਆ ਕੋਈ?
ਧਰਿਆ ਕੋਹਾ?
ਦਾਲ ਧਰੀ ਆ।
ਹਾਂ, ਧਰਤੀ ਆ।
ਦਾਲ ਧਰੀ ਤੂੰ ਉੱਠ ਕੇ ਵੇਖ ਦਾਲ ਦੂਲ ਸੀਟੀਆਂ ਮਾਰਨ ਡਿਆ ਵਾ ਤੇ ਉਹ ਦਾਲ ਵੇਖ ਉੱਠ ਕੇ, ਤੇ ਤੂੰ ਤੇਲ ਲਾ ਕੇ ਤੇ ਜਾ ਕੇ ਲੀੜੇ ਪ੍ਰੈਸ ਕਰ।
ਠੀਕ ਹੈ।
ਆਹੋ ਆਹੋ, ਚੱਲ।
ਅੱਜ ਤੇ ਕਮਲੀ ਨੇ ਮੇਰੀ ਗੁੱਤ ਹੀ ਬੜੀ ਸੋਹਣੀ ਕੀਤੀ ਆ।
ਲੀੜੇ ਪ੍ਰੈਸ ਕਰ ਹੀ ਲਵਾਂ। ਮੰਮਾ ਕਹਿੰਦੀ ਲੀੜੇ ਪ੍ਰੈਸ ਕਰ ਲਾ ਤੂੰ, ਲੀੜੇ ਪ੍ਰੈਸ ਕਰਕੇ ਚੱਲ ਕੰਮ ਨਿਬੜੂਗਾ।
ਵੇਖ ਕਿੱਦਾਂ ਨੱਪਦੀ ਟੱਪਦੀ ਜਾਣ ਡਈ, ਜਿੱਦਾਂ ਕਿਤੇ ਰੰਗ ਹੀ ਲਾ ਦੇਣੇ ਇਹਨੇ।
ਅੱਜ ਮੈਂ ਵੱਟ ਕੱਢੂੰਗੀ ਲੀੜਿਆਂ ਦੇ, ਸਾਰੇ ਹੀ ਵੱਟ ਕੱਢ ਦੇਣੇ ਆ। ਪ੍ਰੈਸ ਚੱਲ ਗਈ ਆ। ਅੱਜ ਮੈਂ ਵੱਟ ਕੱਢੂ, ਵੇਖੀ ਸੀ। ਅੱਜ ਤੇ ਮੈਂ ਸਾਰੇ ਵੱਟ ਕੱਢ ਦੇਣੇ। ਮੰਮੀ ਕਹਿੰਦੀ ਤੇਲ ਪਾ ਪਾ ਕੇ ਲੀੜੇ ਪ੍ਰੈਸ ਕਰੀ। ਅੱਜ ਮੈਂ ਸਾਰੇ ਵੱਟ ਕੱਢ ਦੇਣੇ ਤੇਲ ਪਾ। ਤੇ ਮੰਮੀ ਕਹਿੰਦੀ ਤੇਲ ਪਾ ਪਾ ਕੇ ਨਾ ਫੇਰ ਲੀੜੇ ਪ੍ਰੈਸ ਕਰਨੇ ਆ। ਤੇ ਮੈਂ ਸਾਰੇ ਸੋਹਣੇ ਸੋਹਣੇ ਕਰ ਦੇਣੇ ਮੰਮੀ ਦੇ ਆਉਂਦਿਆਂ ਨੂੰ। ਅੱਜ ਤੇ ਮੈਂ ਤੇਲ ਲਾ ਲਾ ਕੇ ਵੱਟ ਹੀ ਕੱਢ ਦੇਣੇ ਕੱਪੜਿਆਂ ਦੇ, ਸਾਰੇ ਕੱਢ ਦੇਣੇ, ਵੇਖੀ ਸਹੀ ਤੂੰ। ਅੱਜ ਤੇ ਵੇਖੀ ਸਹੀ ਤੂੰ।
ਹਾਏ ਹਾਏ ਨੀ ਕਮਲੀਏ, ਤੇ ਤੈਨੂੰ ਕਿਹਨੇ ਆਖਿਆ ਤੇਲ ਪਾ ਪਾ ਕੇ ਕਰ?
ਮੰਮੀ, ਕੀ ਹੋਇਆ?
ਆ ਤੇਲ ਕੌਣ ਪਾਉਂਦਾ ਹੁੰਦਾ ਵਾ?
ਮੰਮੀ, ਤੂੰ ਮੈਨੂੰ ਤੇ ਆਹੀ ਤੇਲ ਲਾ ਕੇ ਕੱਪੜੇ ਪ੍ਰੈਸ ਕਰ ਦੇ।
ਮੈਂ ਤੈਨੂੰ ਆਖਿਆ ਇਹ ਗੋਲੀ ਦੇ ਸਿਰ ਤੇ ਤੇਲ ਲਾ ਕੇ ਤੇ ਜਾ ਕੇ ਲੀੜੇ ਪ੍ਰੈਸ ਕਰ ਲਾ।
ਓ ਮੰਮੀ, ਤੂੰ ਮੈਨੂੰ ਕਿਹਾ ਤੇਲ ਪਾ ਕੇ ਕੱਪੜੇ ਪ੍ਰੈਸ ਕਰ ਲਾ।
ਇਸ ਦਾਣੇ ਕੀ ਤੁਹਾਡੇ ਨਾਲ ਮੈਂ ਮੱਥਾ ਮਾਰਾਂ, ਮੈਂ ਕਿੱਥੇ ਫਸ ਗਈ ਤੁਹਾਡਿਆਂ ਵਿੱਚ ਕਮਲੀਆਂ ਦੇ। ਹੈਂ, ਮੈਂ ਤੇ ਵੇਲੇ ਉਹ ਨੂੰ ਪਛਤਾਉਣ ਡਈ ਹੁਣ। ਇੱਕੋ ਜਿਹੀਆਂ ਧੱਤੀਆਂ ਮੱਤੀਆਂ ਮੈਂ ਇੱਥੇ ਇਕੱਠੀਆਂ ਕਰ ਲਈਆਂ।
ਮੰਮੀ, ਤੂੰ ਆਪੇ ਤੇ ਕਿਹਾ ਸੀ।
ਕੀ ਤੈਨੂੰ ਸ਼ਦਾਣੇ ਮੈਂ ਕਿਹਾ? ਉਹਨੂੰ ਉਹ ਨੀ ਬੋਲੀ ਨੂੰ ਪਤਾ ਲੱਗਦਾ, ਤੈਨੂੰ ਇੱਧਰ ਦਾ ਕਹਿ ਤਾ ਤੇ ਤੂੰ ਆਣ ਕੇ ਤੇਲ ਪਾ ਪਾ ਡੈ ਪਈ। ਮੈਂ ਤੈਨੂੰ ਆਖਾਂ ਉਹਦੇ ਸਿਰ ਤੇ ਤੇਲ ਲਾ ਕੇ ਤੇ ਤੂੰ ਲੀੜੇ ਪ੍ਰੈਸ ਕਰ ਲਾ।
ਮੰਮੀ, ਧੋ ਦਿੰਨੀ ਆ।
ਜਿੰਨੇ ਕੁ ਤੂੰ ਅੱਗੇ ਪ੍ਰੈਸ ਕਰ ਲਏ, ਓਨੇ ਕੁ ਧੋ ਲੈਣੇ ਆ।
ਧੋ ਦਿੰਨੀ ਮੈਂ ਐ ਕਰਕੇ ਚਾਟੀ ਧੋ ਦੇਣਾ।
ਜੋ ਮਰਜ਼ੀ ਕਰੋ ਆ।
ਮੰਮੀ ਵੀ ਤੰਬਲੀ ਆ, ਮੈਂ ਤੇ ਤੰਬਲੀ, ਮੈਨੂੰ ਵੀ ਦਾਦੀ ਆਪੇ ਦਿੰਦੀ ਤੇਲ ਪਾ ਕੇ ਕੱਲ ਤੇ ਆਪੇ ਕਹਿੰਦੀ ਵੀ ਤੇਲ ਤੋਂ ਪਾਤਾ। ਮੈਂ ਤਾਂ ਆਨਾ ਨਹੀਂ, ਮੈਂ ਧੋ ਦਿੰਨੀ, ਮੈਨੂੰ ਤੇ ਮੈਂ ਧੋ ਦਿੰਨੀ।
ਹਾਏ ਹਾਏ, ਹਾਂ ਤਰ ਗਿਆ ਮੈਨੂੰ।
ਤੇਰੇ ਮਾਰ ਜਾ, ਤੂੰ ਕਿੱਥੇ ਗਈ ਸੀ?
ਮੈਨੂੰ ਥਾਂ ਤਰ ਗਿਆ, ਮੈਂ ਆਪ ਥੇਲੀਆਂ ਨਾਲ ਸਾਈਕਲ ਚਲਾਉਂਦੀ ਸੀ। ਹਾਏ
ਤੈਨੂੰ ਤੋਤਲੀ ਜੇ ਕਿੰਨੇ ਘੰਟਾ ਬਾਹਰ।
ਲੈ ਤੇ ਮੈਂ ਜਾ ਨੀ ਸਕਦੀ, ਮੈਂ ਪਾਪੇ ਨੇ ਮੈਨੂੰ ਤੈਦਰ ਲੈ ਕੇ ਦਿੱਤਾ।
ਚੰਗਾ ਆ, ਰਲ ਗਈਆਂ ਇੱਕੋ ਜਿਹੀਆਂ ਹੀ ਅੰਤਰਾ।
ਮੈਂ ਟਾਪੂ ਖੇਡ ਕੇ ਆਈ ਆ।
ਆ ਚਲੋ ਠੀਕ ਆ, ਠੀਕ ਆ, ਸਾਰੀਆਂ ਰਲ ਗਈਆਂ ਇੱਕੋ ਜਿਹੀਆਂ ਹੀ।
ਮੰਮੀ ਉਹ ਤੇ ਥੱਪ ਮੈਂ ਦਾਗ ਗਿਆ।
ਹਾਂ, ਅੱਗੇ ਵੀ ਲਾੜੀ ਜਾਂਦਾ ਤੇ ਚੰਗਾ ਸੀ। ਇੱਕ ਤੂੰ ਰਲ ਗਈ ਤੋਤਲੀ ਤੇ ਉਹ ਅੰਤਰੀਆਂ, ਇੱਕ ਬੋਲੀ ਤੇ ਇੱਕ ਕਮਲੀ ਅੰਤਰੀ।
ਤੂੰ ਇਹ ਹੱਥੋਂ ਤੋਂ ਮੰਗਿਆ ਕਰ ਚੰਗਾ, ਤੇਰੇ ਪੱਲੇ ਪੈ ਗਈਆਂ।
ਹਾਂ, ਕੀ ਕਰਾਂ, ਮੈਂ ਤਾਂ ਤੁਹਾਡੇ ਚ ਦੁਖੀ ਹੋ ਗਈ ਆ।
ਹਾਂ ਦੁਖੀ ਹੋ ਰਹੀ ਤੂੰ।
ਆ ਮੈਂ ਹੀ ਚੱਲ ਜਾਣਾ ਤੇਰੇ। ਤੂੰ ਜਾਣੇ ਕਿ ਮੁੱਕੀਆਂ ਖਾਣੀਆਂ ਮੇਰੇ ਕੋਲ।
ਆ ਲੈ ਫੜ। ਐ ਮੰਮੀ ਆ ਲੋਲਾ ਪਾਈ ਜਾਂਦੀ ਆ, ਬਸ ਖੇਡਣ ਵੀ ਨੀ ਦਿੰਦੀ। ਤਿੰਨਾ ਥੈਤਲ ਚਾਇਆ ਹਵਾ ਵੀ ਧਰਦੀ ਆ। ਤੂੰ ਤੇ ਮੇਰਾ ਵਾਹ ਵੀ ਨੀ ਕਰਦੀ, ਕਿੱਡੀ ਵੱਡੀ ਹੋਈ ਆ ਮੈਂ।
ਤੈਨੂੰ ਤੋਤਲੀਆ ਕੋਈ ਲੈ ਜਾਊਗਾ, ਮੈਨੂੰ ਕੋਈ ਅੰਤਰੇ ਸਦਾਈ ਲੱਭੇ ਤੇਰੇ ਅੱਗੇ ਤਾਂ ਮੈਂ ਕਰਦਾ।
ਤੂੰ ਮੈਨੂੰ ਥਾਈ ਦੇ ਪੱਲੇ ਪਾਈ ਤੰਦਾ।
ਹਾਂ, ਤੂੰ ਬੜੀ ਹੈਗੀ ਸਿੱਧੀ।
ਮੈਂ ਇੰਨੀ ਸੋਹਣੀ ਹੈ ਮਾਮਾ ਨੇ ਵੀ। ਹਾਂ
ਹਾਂ, ਬੜੀ ਆਖਰ ਤੈਨੂੰ ਕਦੇ ਆਨੇ ਦੀ ਨਹੀਂ।
ਐਤਵਾਰ ਨੂੰ ਤੀਆਂ ਲੱਦਣੀਆਂ, ਮੈਂ ਤੇ ਬੋਲੀਆਂ ਪਾਈਆਂ, ਮੈਂ ਬੋਲੀਆਂ ਪਾਈਆਂ, ਬੋਲੀਆਂ ਪਾਈਆਂ।
ਜਾ ਜਾ ਖੇਡ ਜਾ ਕੇ ਜਾ। ਹਾਂ, ਜਾ ਖੇਡ ਖੇਡ।
ਹਾਂ ਮੰਮੀ ਨੱਤੀ ਆਪਾਂ ਬੋਲੀਆਂ ਪਾਈਏ।
ਨਹੀਂ ਨਹੀਂ, ਨੱਚ ਤੂੰ, ਤੂੰ ਲੱਭ ਕੇ ਬੂਝੜ ਜਾ ਤੇ ਤੈਨੂੰ ਮੈਂ ਕਿਹਾ ਇੱਥੋਂ ਕਰਦੀ ਵਿਦਿਆ ਚੰਗਾ, ਉੱਥੇ ਪਾਇਆ ਕਰੀ ਬੋਲੀਆਂ।
ਆ ਜਾ ਬੋਲੀਆਂ ਪਾਈ। ਬੋਲੀ ਉੱਥੀ ਤੂੰ ਬਹੁਤ ਉੱਥੀ ਤੇਰੀ ਜਾਨ ਵਾ, ਬਹੁਤ ਉੱਥੀ ਆ।
ਹਾਂ, ਬਥੇਰੀ
ਦੁੰਦੀਆਂ ਲਿਆਂਦੀਆਂ ਜਿਹੜੀਆਂ ਕਿ ਬੋਲੀ ਲੈਂਦੀ ਆ, ਉਹਨਾਂ ਤੋਂ ਨੀ ਜਾਨ ਉੱਥੀ ਤੇਰੀ।
ਅੰਤਰ ਇਹ ਤੇ ਤਿੰਨੇ ਛਦਾਣਾ ਆ ਗਈਆਂ ਸਾਡੇ ਘਰ, ਤਿੰਨ ਜਾਣੀਆਂ ਹੋ ਗਈਆਂ।
ਤੇ ਮੈਂ ਤੇ ਹਿੱਲਾ ਮੰਨਦੀ ਆ।
ਹਾਂ, ਬੜੀ ਉਹ ਤੇ ਛਿੱਤਰ ਖਾਇਆ ਕਰਨੇ ਜਿੱਥੇ ਤੈਨੂੰ ਮੈਂ ਘਲਾਇਆ ਵੇਖੀ।
ਹਾਂ ਹਾਂ। ਮੈਂ ਤੇ ਬੋਲੀਆਂ ਪਾਈਆਂ ਕੱਲ ਉੱਥੇ।
ਅੰਤਰ ਕੇ ਕਮਰੇ ਦੇ ਮੇਰੇ ਮੋਢੇ ਨਾ ਭੰਨ ਜਾ। ਤੇ ਧੀ ਵੀ ਓਦਾਂ ਦੀ, ਨਵਾਂ ਵੀ ਓਦਾਂ ਦੀਆਂ, ਪਤਾ ਨੀ ਗਾੜੀ ਛੇੜਨ ਵਾਲਾ ਕਿਦਾਂ ਦਾ ਟੱਕਰ ਆਉਣਾ ਵਾ। ਮੇਰੀ ਕਿਸਮਤ ਹੀ ਮਾੜੀ ਆ। ਆਹ ਕੀ ਕਰਨਾ, ਸਦਾਈ ਪੱਲੇ ਪੈ ਗਏ ਸਾਰੇ ਰਲ ਮਿਲ ਕੇ।
ਬੰਦਾ ਜਾ ਤੈਨੂੰ ਬਣ।
ਭਾਬੀ
ਭਾਬੀ ਆਪਾਂ ਬੋਲੀਆਂ ਪਾਈਏ, ਤੀਆਂ ਲੱਦਣੀਆਂ ਐਤਵਾਰ। ਆ ਜਾ ਮੈਂ ਉਹਨੂੰ ਲਾਵਾਂ।
ਚਲੋ ਚਲੋ ਚਲੋ।
ਭਾਬੀ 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 ਬੋਲੀਆਂ ਪਾਈਏ ਨਾ ਲਾਥਲ ਕਰੀ ਲਾ ਆ ਲਾ ਲਾ ਲਾਥਲ ਕਰੀਏ, ਲਾਥਲ ਕਰੀਏ, ਕਰੀਏ ਬੋਲੀਆਂ ਪਾਈ ਲਾਥਲ ਕਰੀਏ, ਤੀਆਂ ਲੱਦਣੀਆਂ।
ਕੀ ਆ? ਕੀ ਕਰੀ? ਆਹੇ ਮੈਨੂੰ ਦਾਲ ਤੇ ਵੇਖ ਲੈਣ ਦੇ। ਹੈ ਪਤੋ ਪਤੀ ਕਿੱਥੇ ਲੈ ਚੱਲੀ ਵੀ?
ਅਲਿਆ ਅਲਿਆ ਕਾ ਨੀ ਮੈਂ ਲਿੱਤੀਆਂ ਸੇਵੀਆਂ, ਤਮਲੇ ਤਰ ਗਿਆ ਤਾ ਨੀ ਮੈਂ ਲਿੱਤੀਆਂ ਸੇ ਤਮਲੇ ਤਰ ਤਮਲਿਆ ਨੱਚ ਲਿੱਤੀਆਂ ਸੇਵੀਆਂ, ਤਮਲੇ ਤਰ ਗਿਆ ਚਾ ਨੀ ਮੈਂ ਲਿੱਤੀਆਂ ਸੇਵੀਆਂ।
ਕੀ ਦਈਆਂ ਬੋਲਣ, ਮੈਨੂੰ ਸੁਣਦਾ ਤਾਂ ਨਹੀਂ ਇਹਨਾਂ ਦਾ।
ਤਮਲੇ ਨੂੰ ਤਾ ਤਾ ਗਿਆ ਤਾ ਜਿੱਥੇ ਸੇਵੀਆਂ ਲਿੱਤੀਆਂ ਤਾ ਤਾ ਗਿਆ ਤਮਲੇ ਨੂੰ।
ਕੀ ਕਿਹੜਾ ਚਾ?
ਤੂੰ ਨੱਤ, ਤੂੰ ਨੱਤ ਤਮਲੀਏ, ਤੂੰ ਨੱਤ ਨਹੀਂ ਤਮਲੀਏ ਏਦਾਂ ਪਾ।
ਮੈਨੂੰ ਨਹੀਂ ਆਉਂਦਾ।
ਹਲਿਆ ਹਲਿਆ ਤਾ ਨੀ ਮੈਂ ਲਿੱਤੀਆਂ ਸੀ ਤਮਲੇ ਨੂੰ ਤਾਂ ਗਿਆ ਚਾ ਨੀ ਮੈਂ ਲਿੱਤੀਆਂ ਸੀ। ਦੇ ਦੇ ਗੇਲਾ ਕਾ ਦੇ ਦੇ ਗੇਲਾ ਨੀ ਦੇ ਦੇ ਗੇਲਾ, ਦੇ ਦੇ ਗੇਲਾ ਨੀ ਦੇ ਦੇ ਗੇਲਾ, ਦੇ ਦੇ ਗੇਲਾ ਨੀ ਦੇ ਦੇ ਗੇਲਾ।
ਬਹੁਤ ਬੜੇ ਨੂੰ ਤੁਹਾਡਾ ਬਹਿ ਜੇ ਬੇੜਾ ਹੈ।
ਮੰਮੀ ਆ ਗਈ, ਮੰਮੀ ਆ ਗਈ।
ਤੈਨੂੰ ਆਪਣੀ ਸ਼ੈਤਾਨ ਨੂੰ ਤਾਂ ਸੋਨਾ ਤੇ ਨੱਚਣ ਵਾਲੀ ਸੁਣ ਜਾਂਦਾ। ਕਮਰੇ ਦੇ ਹੱਥੋਂ ਲਾ ਕੇ ਨਾ।
ਭੱਜੋ ਭੱਜੋ ਮੰਮੀ।
ਕਮਲੇ ਤੇ ਕਮਲੀਆਂ ਨੇ ਇੱਥੇ ਕਮਲ ਪਾਇਆ ਵਾ, ਚੱਲ ਬੜਾ ਖਿਲਾਰਦੀਆਂ। ਰੁੜੀ ਗਈ ਤੇ ਖਲੋਂਦੀ ਨਹੀਂ ਨਾ, ਪਤਾ ਨਹੀਂ ਕਿਹਦੇ ਕਿਹਦੇ ਘਰ ਫਿਰਦੀ। ਸ਼ਿੰਦੋਵਾਲ ਤੇ ਪਿਆਰੀਵਾਲ ਤੇ ਪੱਕਾ ਹੀ ਇਹਦਾ ਟਿਕਾਣਾ ਵਾ ਨਾ। ਇਹਨਾਂ ਕਮਲੀਆਂ ਦੇ ਰਮਲੀਆਂ ਦੇ ਵਿੱਚ ਮੈਨੂੰ ਸ਼ੈਤਾਨ ਇਹਨਾਂ ਕੀਤਾ ਇੱਥੇ, ਇਹਨਾਂ ਦੇ ਵਿੱਚ ਮੈਨੂੰ ਕ- ਇੱਥੇ ਬਾਹਰ ਜਾਂਦੀ ਵੀ ਤੇ ਸਿਰ ਖਪਾਉਂਦੀ ਰਹੋ ਇਹਨਾਂ ਨਾਲ। ਨਹੀਂ ਇਹਨੇ ਇਹਨਾਂ ਨੂੰ ਕਦੀ ਸਮਝਾਇਆ ਕਮਲੀਆਂ ਰਮਲੀਆਂ ਨੂੰ। ਇਹ ਮੈਨੂੰ ਆਂਦੀ ਪਈ ਤੇ ਤੂੰ ਸਮਝਾਉਂਦੀ ਰਹੋ ਵੀ ਤੂੰ ਸਮਝਾ, ਸਿਆਣੀ ਬਿਆਣੀ ਹੈਗੀ। ਇਹਨਾਂ ਨੇ ਮੇਰੇ ਹੀ ਪੱਲੇ ਪਾਤਾ ਇੱਥੇ, ਅੰਤਰਾ ਸਿਰ ਲੈ ਲੈਂਦੀਆਂ ਸਾਰੀ ਦਿਹਾੜੀ, ਨਾ ਕਿਸੇ ਨੂੰ ਸੁਣਦਾ। ਇਹ ਕੌਣ ਧੱਤੋ, ਇਹ ਕੌਣ ਕਮਲੀ ਸ਼ੈਤਾਨ, ਇਹ ਕੌਣ ਬੋਲੀ, ਇੱਕ ਕਮਲੀ।
ਚੰਗਾ ਹੋਇਆ ਮੈਂ ਇੱਕੋ ਹੀ ਗੇੜਾ ਦੇ ਆਈ, ਗਾਲਾਂ ਪੈਣ ਡੀਆਂ ਕਮਲੀਆਂ ਨੂੰ। ਲੱਲਾ ਦਾਲ ਵੀ ਥੱਲੇ ਲੱਗ ਗਈ ਓ ਬੋਲੀਆਂ ਪਾਉਂਦਿਆਂ ਪਾਉਂਦੇ। ਮੰਮੀ ਪਤਾ ਨੀ ਕਿਹੜੀਆਂ ਗਾਲਾਂ ਕੱਢਣ ਡੀਆਂ, ਮੈਨੂੰ ਤੇ ਸੁਣਨ ਵੀ ਨੀ ਡਈਆਂ ਕਿਹੜੀਆਂ ਗਾਲਾਂ ਕੱਢਦੀ ਉਹ ਉਹਨਾਂ ਨੂੰ।